ਫਰਿੱਜ ਤੇ ਨਾ ਗਾਹ ਪਾ ਦਿੰਦੇ ਨੇ, ਨਾਲੇ ਵੀਹ ਵਾਰੀ ਕਿਹਾ ਵੀ ਸਮਾਨ ਜਾਂ ਨਾ ਇੱਥੇ ਨਾ ਸਿੱਟਿਆ ਕਰੋ, ਭੈੜਾ ਲੱਗਦਾ ਹੈਗਾ। ਕਾਹਨੂੰ ਇਹ ਕੁੜੀਆਂ ਤਾਂ ਆਪ ਨੀ ਆਖੇ ਲੱਗਦੀਆਂ ਬਈ, ਜਮਾਂ ਨੀ ਕੋਈ ਚੀਜ਼ ਚੱਕਦੀਆਂ ਵੀ ਇਹਨਾਂ ਨੂੰ ਲੋਟ ਕਰਕੇ ਧਰ ਦਈਏ। ਇਹਨਾਂ ਨੂੰ ਅੰਦਰ ਹੀ ਧਰ ਦਿੰਨੀ ਆ ਮੈਂ ਤਾਂ। ਜਿਹੜੀ ਚੀਜ਼ ਹੁੰਦੀ ਆ ਫਰਿੱਜ ਤੇ ਸਿੱਟ ਦਿੰਦੀਆਂ ਨੇ। ਕਿੰਨੇ ਵਾਰੀ ਕਿਹਾ ਨਾਲੇ ਵੀ ਗਾਹ ਨਾ ਪਾਇਆ ਕਰੋ, ਸਾਫ਼ ਸਫਾਈ ਸੋਹਣੀ ਲੱਗਦੀ ਹੈ। ਚੱਲ।
ਚੱਲ ਮੈਂ ਤਾਂ ਸਿਰ ਹੀ ਨਹਾ ਲਾਂ।
ਤੂੰ ਕਿਵੇਂ ਬਾਲ ਜੇ ਖੋਲੀ ਜਾਨੀ ਐ?
ਸਿਰ ਨਹਾਉਂਦੀ ਸੀ।
ਅੱਜ ਬਾਰ ਹੈ ਪੁੱਤ, ਅੱਜ ਨੀ ਨਹਾਉਣਾ ਹੈਗਾ ਸਿਰ।
ਫੇਰ ਕੀ ਹੁੰਦਾ ਮੰਮੀ, ਲੋਕ ਵੀ ਨਹਾਈ ਜਾਂਦੇ ਆ।
ਹੁੰਦਾ ਕਿਉਂ ਨੀ, ਬਾਹਰ ਦਾ ਵਹਿਮ ਹੁੰਦਾ, ਅੱਜ ਨੀ ਨਹਾਉਣਾ ਹੈਗਾ। ਕੱਲ ਨੂੰ ਨਹਾ ਲਈ, ਕੱਲ ਨੂੰ ਐਤਵਾਰ ਹੈ।
ਊਈਂ ਵਹਿਮ ਕਰੀ ਜਾਂਦੇ ਹੋ ਤੁਸੀਂ ਤਾਂ, ਊਈਂ ਵਹਿਮ ਕਰੀ ਜਾਂਦੇ ਹੋ, ਕੁਛ ਨਹੀਂ ਹੁੰਦਾ ਗਾ।
ਵਹਿਮ ਨੀ ਹੈਗਾ, ਇਹ ਸੱਚ ਹੀ ਹੈ। ਅੱਜ ਨੀ ਨਹਾਉਣਾ ਹੈਗਾ, ਕੱਲ ਨੂੰ ਨਹਾ ਲਈ, ਮੈਂ ਤੈਨੂੰ ਕਹਿ ਤਾ ਨਾ।
ਨਹੀਂ, ਮੈਂ ਤਾਂ ਅੱਜ ਹੀ ਨਹਾਉਂਗੀ।
ਨਹੀਂ ਪੁੱਤ, ਆਖੇ ਲੱਗਦੇ ਹੁੰਦੇ ਨੇ।
ਤੂੰ ਤਾਂ ਮੰਮੀ ਉਹੀ ਕਰੀ ਜਾਂਦੀ ਹੈਗੀ।
ਲੈ, ਊਂ ਹੀ ਕਰੀ ਜਾਂਦੇ ਐ, ਜਵਾਕ ਨਾ ਮੰਨਦੇ ਨੀ ਹੈਗੇ ਫਿਰ। ਬਾਹਰ ਨੂੰ ਤਾਂ ਊਂ ਹੀ ਮਾੜਾ ਹੁੰਦਾ, ਬਾਹਰ ਨੂੰ ਤਾਂ ਨਹਾਉਂਦੇ ਨੀ ਹੁੰਦੇ। ਇਹ ਤਾਂ ਜਮਾ ਨੀ ਆਖੇ ਲੱਗਦੀਆਂ, ਇਹ ਤਾਂ ਮਰਜ਼ੀ ਕਰਦੀਆਂ ਨਾ ਆਪਦੀ।
ਲੈ।
ਪੁੱਤ ਪੈਰ ਹਿਲਾਏ ਮਾੜੇ ਹੁੰਦੇ ਨਾ, ਪੈਰ ਨੀ ਹਿਲਾਉਂਦੇ ਹੁੰਦੇ।
ਮੰਮੀ ਕੋਈ ਨਾ, ਕੁਛ ਨਹੀਂ ਹੁੰਦਾ।
ਹੁੰਦਾ ਕਿਉਂ ਨੀ ਗਾ, ਇਹ ਵਹਿਮ ਹੁੰਦਾ, ਉਹੀ ਗੱਲ ਵਿਚਾਰ ਹੁੰਦੀ ਆ ਪੁੱਤ, ਪੈਰ ਹਿਲਾਏ ਤਾਂ ਊਂ ਹੀ ਮਾੜੇ ਹੁੰਦੇ ਨੇਗੇ।
ਕੋਈ ਨਾ, ਕੁਛ ਨਹੀਂ ਹੁੰਦਾ, ਮੈਨੂੰ ਤੇ ਫੋਨ ਦੇਖ।
ਫੋਨ ਤਾਂ ਤੂੰ ਦੇਖੀ ਚੱਲ, ਪੈਰ ਨਾ ਹਿਲਾ, ਪੈਰ ਟਕਿਆ ਲੈ ਪੁੱਤ, ਪੈਰ ਤਾਂ ਮਾੜੇ ਹੁੰਦੇ ਨਾ। ਮੈਂ ਨਾ ਬਾਜ਼ਾਰ 'ਚ ਜਾ ਕੇ ਆਉਣੀ ਆ, ਮੈਨੂੰ ਕੰਮ ਹੈਗਾ, ਤੇ ਦੋਨੇ ਭੈਣਾਂ ਰਲ ਕੇ ਨਾ ਕੰਮ ਕਰ ਲਿਓ, ਖੌਰੂ ਨਾ ਪਾਈ ਜਾਇਓ, ਠੀਕ ਹੈ?
ਚੰਗਾ।
ਹਾਂ, ਪੈਰ ਨਾ ਹਿਲਾ ਪੁੱਤ, ਪੈਰ ਮਾੜੇ ਹੁੰਦੇ ਨੇਗੇ। ਚੱਲ ਮੈਂ ਬਾਜ਼ਾਰ 'ਚ ਜਾ ਕੇ ਆਉਣੀ ਆ, ਚੰਗਾ?
ਚੰਗਾ। ਜਾਇਆ।
ਹਾਂ, ਕੰਮ ਧੰਦਾ ਕਰ ਲਿਓ ਦੋਨੇ ਭੈਣਾਂ।
ਚੰਗਾ।
ਲੈ ਮੈਂ ਜਾ ਹੀ ਆਵਾਂ, ਕਹਿ ਕੇ ਤਾਂ ਗਈਆਂ ਕੁੜੀਆਂ ਨੂੰ, ਮੈਂ ਕਿਹਾ ਕੰਮ ਕਰ ਲਿਓ। ਲੈ ਹੁਣ ਆ ਮੱਥੇ ਲੱਗ ਗਈ। ਤੂੰ ਟਾਈਮ ਨਾਲ ਕੂੜਾ ਸਿੱਟ ਲਿਆ ਕਰ, ਸਿਖਰ ਦੁਪਹਿਰੇ ਕੋਈ ਟਾਈਮ ਹੈਗਾ ਕੂੜੇ ਦਾ?
ਮੰਮੀ ਫੇਰ ਕੀ ਹੁੰਦਾ ਹੈਗਾ?
ਮੈਂ ਬਾਜ਼ਾਰ 'ਚ ਜਾਣਾ ਸੀ ਕੰਮ, ਖਾਲੀ ਬੱਠਲ ਲੈ ਕੇ ਮੂਹਰੇ ਹੋ ਗਈ।
ਉਹੀ ਵਹਿਮ ਕਰੀ ਜਾਂਦੀ ਆ ਤੂੰ ਤਾਂ।
ਲੈ, ਇਹ ਵਹਿਮ ਹੁੰਦੇ ਨੇਗੇ। ਬਾਹਰ ਨੀ ਤੇਰੇ, ਤੂੰ ਤਾਂ ਉਹੀ ਗੱਲ ਹੈ।
ਉਹੀ ਵਹਿਮ ਕਰਦੀ ਰਹਿੰਦੀ ਆ ਮੰਮੀ ਤੂੰ ਤਾਂ ਮਾੜੀ ਮਾੜੀ ਗੱਲ ਦਾ।
ਮੈਂ ਤਾਂ ਕੰਮ ਜਾਣਾ ਸੀਗਾ, ਕਾਹਦੀ ਗੱਲ ਹੈ ਹੁਣ ਖਾਲੀ ਬੱਠਲ ਲੈ ਕੇ,
ਹੁਣ ਕੂੜਾ ਸਿੱਟਣ ਦਾ ਆਉਣਾ, ਜਦੋਂ ਟਾਈਮ ਲੱਗੂਗਾ ਉਦੋਂ ਹੀ ਸਿੱਟਾਂਗੇ।
ਖਾਲੀ ਬੱਠਲ ਲੈ ਕੇ ਪੜਕ ਦੇਣੇ ਮੱਥੇ ਵੱਜੀ।
ਉਹੀ ਵਹਿਮ ਬਾਹਲਾ ਕਰਦੀ ਆ ਮੰਮੀ।
ਕਾਹਦੀ ਗੱਲ ਹੈ ਭਾਈ, ਕੰਮ ਜਾਂਦੀ ਸੀ ਮੈਂ ਤਾਂ, ਤੇ ਹੁਣ ਉਹੀ ਗੱਲ, ਪੜਕ ਦੇਣੇ ਮੱਥੇ ਵੱਜੀ ਮੇਰੇ, ਖਾਲੀ ਬੱਠਲ।
ਮੰਮੀ ਆ ਕੀ ਕਰੀ ਜਾਂਦੀ ਆ? ਹੁਣ ਤਾਂ ਤੂੰ ਚੱਪਲਾਂ ਪਾ ਕੇ ਲੈ ਕੇ ਗਈ।
ਨਹੀਂ, ਮੈਂ ਤਾਂ ਬਾਜ਼ਾਰ 'ਚ ਕੰਮ ਜਾਂਦੀ ਸੀ, ਉਹ ਖਾਲੀ ਬੱਠਲ ਲੈ ਕੇ ਮੱਥੇ ਲੱਗੀ।
ਫਿਰ ਕੀ ਹੋ ਗਿਆ?
ਹੁੰਦਾ ਫਿਰ ਕੰਮ ਨਹੀਂ ਬਣਦਾ ਜਦੋਂ ਉਹੀ ਗੱਲ ਵੀ, ਵਹਿਮ ਨਹੀਂ ਹੈਗੇ ਇਹ, ਵਿਚਾਰ ਹੁੰਦੀ ਹੈ।
ਨਹੀਂ ਮੰਮੀ, ਵਹਿਮ ਹੀ ਹੁੰਦੇ ਆ।
ਉਹ ਤੇਰੀ ਮਾਂ ਨਾ ਖਾਲੀ ਬੱਠਲ ਲੈ ਕੇ ਪੜਕ ਦੇਣੇ ਮੱਥੇ ਵੱਜੀ ਮੇਰੇ ਤੋਂ।
ਫਿਰ ਕੀ ਹੋ ਗਿਆ?
ਫਿਰ ਕੰਮ ਨਹੀਂ ਬਣਦਾ, ਤੈਨੂੰ ਪਤਾ ਇਹ ਵਹਿਮ ਨਹੀਂ ਹੈਗੇ ਇਹ।
ਲੈ ਮੰਮੀ, ਤੂੰ ਤੂੰ ਹੀ ਕਰੀ ਜਾਨੀ ਆ, ਇਹ ਵਹਿਮ ਹੀ ਹੁੰਦੀ ਆ, ਪੁਰਾਣੇ ਜ਼ਮਾਨੇ ਦੀਆਂ ਬੁੜੀਆਂ ਕਰਦੀਆਂ ਹੁੰਦੀਆਂ ਨੇ।
ਨਹੀਂ ਪੁੱਤ, ਤੁਸੀਂ ਨਿਆਣੀਆਂ, ਤੁਹਾਨੂੰ ਪਤਾ ਨਹੀਂ ਹੈਗਾ, ਇਹ ਵਹਿਮ ਨਹੀਂ ਹੈਗੇ, ਇਹ ਪੂਰੀ ਵਿਚਾਰ ਹੈ। ਜੇ ਖਾਲੀ ਬੱਠਲ ਮੱਥੇ ਲੱਗ ਜੇ ਨਾ ਤੇ ਤਾਂ ਨਹੀਂ ਕੰਮ ਬਣਦਾ, ਜੇ ਤੁਰੇ ਜਾਂਦੇ ਨੂੰ ਛਿੱਕ ਮਾਰੇ ਕੋਈ ਤਾਂ ਨਹੀਂ ਕੰਮ ਬਣਦਾ।
ਲੈ ਤੂੰ ਜਾ ਕੇ ਤਾਂ ਦੇਖ ਲੈਂਦੀ, ਕੰਮ ਬਣਨਾ ਸੀ ਬਣ ਜਾਂਦਾ।
ਹੈਂ, ਕਿੱਥੋਂ ਬਣ ਜਾਂਦਾ ਜਦੋਂ ਖਾਲੀ ਬੱਠਲ ਲੈ ਕੇ ਪੜਾਕ ਦੇਣੇ ਮੱਥੇ। ਉਧਰ ਤਾਂ ਮੈਂ ਗੇਟ ਖੋਲਿਆ, ਉਧਰੋਂ ਪੜਾਕ ਦੇਣੇ ਤੇਰੀ ਮਾਂ ਮੱਥੇ ਵੱਜੀ ਮੇਰੇ। ਹੈਂ, ਕੰਮ ਕਿੱਥੋਂ ਬਣ ਜੂਗਾ ਜਦੋਂ ਖਾਲੀ ਬੱਠਲ ਤਾਂ ਪਹਿਲਾਂ ਹੀ ਮੱਥੇ ਲਾਤਾ। ਕਾਹਦੀ ਗੱਲ ਹੈ ਭਾਈ, ਕੋਈ ਕੰਮ ਨਹੀਂ ਕਰਨ ਦਿੰਦੀਆਂ ਹੈਗੀਆਂ। ਮੈਂ ਤਾਂ ਕੰਮ ਜਾ ਕੇ ਆਉਣਾ ਸੀਗਾ। ਕੀ
ਲੈ ਮੰਮੀ, ਪਾਣੀ ਪੀ ਲੈ, ਠੰਡੀ ਹੋ ਜਾ।
ਕੀ ਠੰਡੀ ਹੋ ਜਾਂਦੀ ਤਾਂ ਪੜਕ ਦੇਣੇ ਮੱਥੇ।
ਕੋਈ ਨਾ, ਠਹਿਰ ਕੇ ਵਗ ਜੀ। ਤੂੰ ਕਿਹੜਾ ਇੱਥੇ ਡੀਸੀ ਨਾਲ ਗਾਹਾਂ ਮੀਟਿੰਗ ਕਰਨੀ ਸੀਗੀ ਵੀ ਰਹਿ ਗਈ ਤੇਰੀ ਉਹ।
ਮੀਟਿੰਗ ਤਾਂ ਨਹੀਂ ਕਰਨੀ ਸੀ, ਮੈਂ ਕੰਮ ਜਾ ਕੇ ਆਉਣਾ ਸੀ, ਕੰਮ ਉਹੀ ਗੱਲ ਜ਼ਰੂਰੀ ਸੀ। ਕੰਮ ਕਿੱਥੋਂ ਬਣੂਗਾ ਜਦੋਂ ਪੜਾਕ ਦੇਣੇ ਖਾਲੀ ਮ- ਬੱਠਲ ਮੱਥੇ ਵੱਜਿਆ ਮੇਰੇ।
ਮੰਮੀ, ਇੰਨਾ ਵਹਿਮ ਨਹੀਂ ਕਰੀਦਾ ਹੁੰਦਾ, ਅੱਜ ਕੱਲ ਕੌਣ ਵਹਿਮ ਕਰਦਾ ਹੈ?
ਤੈਨੂੰ ਵਹਿਮ ਲੱਗਦੇ ਨੇ ਵੀਰ, ਵਹਿਮ ਕਿਉਂ ਹੈ ਇਹ? ਇਹ ਤਾਂ ਸੱਚੀਆਂ ਗੱਲਾਂ ਨਾ।
ਇਹ ਤਾਂ ਪਹਿਲਾਂ ਵਾਲੇ ਜਿਹੜੇ ਪੁਰਾਣੇ ਬੁੜੇ ਸੀ, ਬੁੜੀਆਂ ਸੀ, ਉਹ ਕਰਦੇ ਹੁੰਦੇ ਸੀ ਵਹਿਮ। ਅੱਜ ਕੱਲ ਕੋਈ ਵਹਿਮ ਨਹੀਂ, ਅੱਜ ਕੱਲ ਤਾਂ ਕੋਈ ਪੁਰਾਣਾ ਬੁੜਾ ਨਹੀਂ ਵਹਿਮ ਕਰਦਾ, ਨਾ ਕੋਈ ਬੁੜੀ ਕਰੇ।
ਤੁਹਾਨੂੰ ਲੱਗਦਾ ਵਹਿਮ ਵੀਰ, ਇਹ ਸੱਚ ਹੈਗਾ, ਵਹਿਮ ਨਹੀਂ ਹੈਗਾ ਇਹ। ਛਿੱਕ ਵੱਜੇ ਤਾਂ ਨਹੀਂ ਕੰਮ ਬਣਦਾ, ਖਾਲੀ ਬੱਠਲ ਮੱਥੇ ਲੱਗੇ ਤਾਂ ਨਹੀਂ ਕੰਮ ਬਣਦਾ। ਤੁਸੀਂ ਅੱਜ ਕੱਲ ਦੇ ਜਵਾਕ ਕਾਹਨੂੰ ਮੰਨਦੇ ਨਾ, ਇਹ ਬ- ਵਹਿਮ ਨਹੀਂ ਹੈਗੇ ਕਿ ਸੱਚੀਆਂ ਗੱਲਾਂ ਨਾ। ਪੜ੍ਹੇ ਲਿਖੇ ਨਹੀਂ ਵੀਰ ਅੱਜ ਕੱਲ ਉਹੀ ਗੱਲ ਵਿਚਾਰ ਕਰਦੇ, ਵਿਚਾਰ ਤਾਂ ਇਹ ਪੂਰੀ ਹੁੰਦੀ ਸੀ। ਤੁਹਾਡੇ ਵਰਗੇ ਅੱਜ ਕੱਲ ਵਿਚਾਰ ਨਹੀਂ ਕਰਦੇ, ਤਾਂ ਹੀ ਤਾਂ ਫਿਰ ਉਹੀ ਗੱਲ ਦੁਨੀਆ ਤੇ ਗਰਾਓ ਹੈ। ਹੈਂ, ਦੁਨੀਆ ਤੇ ਮੌਤਾਂ ਵੀ ਤਾਂ ਹੀ ਹੋਈ ਜਾਂਦੀਆਂ। ਜਿਹੜੀ ਭਰੀ ਜਵਾਨੀ ਚ ਉਹੀ ਗੱਲ ਕੋਈ ਮੁੰਡਾ ਤੁਰ ਗਿਆ, ਕੋਈ ਕੁੜੀ ਤੁਰ ਗਈ, ਤੇ ਮਣ ਮਣ ਲਾ ਲੈਣਗੀਆਂ ਸੁਰਖੀ ਪਾਊਡਰ। ਤੇ ਅੱਜ ਕੱਲ ਜੇ ਨਹੀਂ ਵਿਚਾਰ ਕਰਦੇ ਤਾਂ ਹੀ ਫਿਰ ਦੁਨੀਆ ਤੇ ਗਰਾਓ ਹੋ ਰਿਹਾ ਗਾ। ਅੱਗੇ ਪੂਰੇ ਵਿਚਾਰ ਕਰਦੇ
ਆਹ ਤਾਂ ਗੱਲ ਮੰਮੀ ਤੇਰੀ ਸਹੀ ਹੈਗੀ।
ਹੈਂ, ਹੁਣ ਤਾਂ ਟਾਈਮ ਨਹੀਂ ਦੇਖਦੇ ਹਨੇਰੇ ਵੀ ਉਹੀ ਗੱਲ ਕੋਈ ਅਮ, ਘੁੰਮਣ ਤੁਰ ਪਿਆ, ਕੋਈ ਊਂ ਤੁਰ ਪਿਆ। ਜੇ ਨਹੀਂ ਵਿਚਾਰ ਕਰਦੇ ਦੁਨੀਆ ਤੇ ਵਹਿਮ ਵੀ ਫਿਰ ਬਾਹਲੇ ਹੋ ਰਹੇ ਨੇ, ਹੁਣ ਮੌਤਾਂ ਵੀ ਜ਼ਿਆਦੇ ਹੋ ਰਹੀਆਂ ਨਾ। ਹੈਂ,
ਹਾਂ, ਇਹ ਤਾਂ ਗੱਲ ਸਹੀ ਆ ਮੰਮੀ ਤੇਰੀ। ਅੱਜ ਕੱਲ ਤਾਂ ਬੁੜੇ ਠੇਰੇ ਦੀ ਕੋਈ ਮੌਤ ਹੀ ਨਹੀਂ ਸੁਣੀ, ਜਵਾਨ ਹੀ ਤੁਰੇ ਜਾਂਦੇ ਨੇ। ਕਿਸੇ ਦੀ ਕੁੜੀ ਮਰ ਗਈ, ਕਿਸੇ ਦਾ ਮੁੰਡਾ ਮਰ ਗਿਆ, ਕਿਸੇ ਦਾ ਕੁਛ ਹੋ ਗਿਆ, ਕਿਸੇ ਦਾ ਕੁਛ ਹੋ ਗਿਆ।
ਤੇ ਫੇਰ ਹਜੇ ਬੁੜੇ ਠੇਰੇ ਤਾਂ ਬੈਠੇ ਨਾ, ਗੱਭਰੂਆਂ ਦੀ ਮੌਤ ਜ਼ਿਆਦੇ ਹੋਣ ਲੱਗ ਗਈ। ਜਦੋਂ ਵਿਚਾਰ ਨਹੀਂ ਕਰਦੇ, ਛਿੱਕ ਵੱਜੀ ਤਾਂ ਨਹੀਂ ਕਿਸੇ ਨੇ ਵਿਚਾਰ ਕਰਨੀ, ਜੇ ਖਾਲੀ ਬੱਠਲ ਮੱਥੇ ਲੱਗ ਗਿਆ ਤਾਂ ਨਹੀਂ ਕਿਸੇ ਨੇ ਵਿਚਾਰ ਕਰਨੀ। ਅੱਗੇ ਦੁਨੀਆ ਵਿਚਾਰ ਕਰਦੀ, ਸੋਚ ਵਿਚਾਰ ਕੇ ਬਾਹਰ ਨੂੰ ਜਾਂਦੇ, ਤਾਂ ਅੱਗੇ ਇੰਨੀਆਂ ਮੌਤਾਂ ਵੀ ਨਹੀਂ ਸੀਗੀਆਂ। ਹੁਣ ਤਾਂ ਮਣ ਮਣ ਲਾ ਲੈਣਗੇ ਸੈਂਟ, ਮਣ ਮਣ ਲਾ ਲੈਣਗੀਆਂ ਸੁਰਖੀਆਂ ਪਾਊਡਰ, ਤੇ ਮੌਜ ਨਾਲ ਹਨੇਰਾ ਨਹੀਂ ਦੇਖਣਾ, ਸਵੇਰਾ ਨਹੀਂ ਦੇਖਣਾ, ਐਂ ਤੁਰੇ ਫਿਰਦੇ ਨੇ। ਫਿਰ ਹੁਣ ਮੌਤਾਂ ਵੀ ਤਾਂ ਹੀ ਵਧੀਆਂ ਪਈਆਂ ਨਾ। ਕੋਈ ਦੇਖਿਆ ਬੁੜੇ ਠੇਰੇ ਦੀ ਮੌਤ?
ਗੱਭਰੂ ਗੱਭਰੂਆਂ ਦੀਆਂ ਹੁੰਦੀਆਂ ਨਾ।
ਹਾਂ, ਇਹ ਤਾਂ ਗੱਲ ਸਹੀ ਆ।
ਹੈਂ, ਵਹਿਮ ਨਹੀਂ ਹੈਗਾ। ਮੈਂ ਤਾਂ ਕੰਮ ਜਾਂਦੀ ਸੀ, ਮੇਰਾ ਕੰਮ ਕਿੱਥੋਂ ਬਣੂ, ਜਦੋਂ ਪੜਕ ਦੇਣੇ ਖਾਲੀ ਬੱਠਲ ਲੈ ਕੇ ਮੱਥੇ ਵੱਜੀ ਮੇਰੇ।
ਸਾਨੂੰ ਤਾਂ ਫਿਰ ਪਤਾ ਨਹੀਂ ਸੀ ਨਾ ਮੰਮੀ ਇੰਨਾ, ਚੱਲ ਅਸੀਂ ਤਾਂ ਆਖਿਆ ਚੱਲ ਊਂ ਹੀ ਕਰੀ ਜਾਂਦੀ ਆ ਮੰਮੀ ਵਹਿਮ। ਹੂੰ।
ਉਹੀ ਕਿਉਂ ਕਰੀ ਜਾਂਦੇ ਆ ਵੀਰ, ਤੁਹਾਡੇ ਵਰਗੇ ਜਵਾਕ ਮੰਨਦੇ ਨਹੀਂ ਹੈਗੇ।
ਹੈਂ ਮੰਮੀ, ਮੇਰੀ ਸਹੇਲੀ ਨਾਲ ਪਤਾ ਕੀ ਹੋਇਆ ਸੀਗਾ? ਇੱਕ ਵਾਰੀ ਨਾ ਉਹ ਮੰਗਲਵਾਰ ਨੂੰ ਸਿਰ ਨਹਾ ਕੇ ਤੇ ਆਥਣੇ ਬਾਹਰ ਵਗ ਗਈ। ਉਹਦੀ ਮੰਮੀ ਨੇ ਕਿਹਾ ਸੀ ਵੀ ਨਾ ਜਾ, ਤੇ ਉਹ ਵਗ ਗਈ, ਫਿਰ ਉਹਦੇ ਨਾਲ ਸੱਟ ਵੱਜੀ, ਉਹਦਾ ਦਿਮਾਗ ਨਹੀਂ ਕੰਮ ਕਰਦਾ ਹੈਗਾ ਗਾ। ਫਿਰ ਇਹ ਵੀ ਵਿਚਾਰ ਹੁੰਦੀ ਆ।
ਤੇ ਬਾਜ਼ਾਰ ਤਾਂ ਹੁੰਦੇ ਆ ਪੁੱਤ, ਬਾਰ ਨੂੰ, ਮੰਗਲਵਾਰ ਨੂੰ, ਵੀਰਵਾਰ ਨੂੰ ਕਾਹਨੂੰ ਸਿਰ ਨਹਾਉਂਦੇ ਨੇਗੇ? ਤੇ ਉਹੀ ਗੱਲ, ਜੇ ਵਿਚਾਰ ਨਹੀਂ ਕਰਦੇ ਤਾਂ ਹੀ ਫਿਰ ਉਹਦੇ ਹੁਣ ਇੱਲ ਬਲਾ ਸੌ ਮਗਰ ਲੱਗਦੀ ਹੈ। ਕੋਈ ਉਹੀ ਗੱਲ ਧੱਕਾ ਵੱਜਿਆ ਹੋਊ ਉਹਨੂੰ ਕਾਸੇ ਦਾ, ਜਦੋਂ ਮੰਗਲਵਾਰ ਨੂੰ ਸਿਰ ਨਹਾ ਕੇ ਵਗ ਗਈ। ਹੈਂ, ਇਹ ਗੱਲ ਸੱਚੀ ਹੈ, ਤੁਹਾਡੇ ਵਰਗੇ ਪੜ੍ਹੇ ਲਿਖੇ ਜਵਾਕ ਮੰਨਦੇ ਨਹੀਂ ਪੁੱਤ, ਮੈਂ ਤਾਂ ਹੀ ਕਹਿੰਦੀ ਆ। ਇਹ ਨਾ ਵਹਿਮ ਨਹੀਂ ਹੈਗੇ, ਇਹ ਵਿਚਾਰਾਂ ਹੁੰਦੀਆਂ ਨੇ। ਅੱਜ ਆਓ ਦੇਖ ਲੈ, ਉਹ ਝਾਟਾ ਖੋਲੀ ਬੈਠੀ ਸੀ, ਉਹਨੂੰ ਮਸਾਂ ਹਟਾਇਆ ਵੀ ਅੱਜ ਭਾਈ ਬਾਹਰ ਅੱਜ ਨਹਾਉਣਾ ਨਹੀਂ ਹੈਗਾ। ਹੈਂ, ਤੁਸੀਂ ਪੜ੍ਹੇ ਲਿਖੇ ਜਵਾਕ ਕਾਹਨੂੰ ਮੰਨਦੇ ਨਾ, ਉਹਨੂੰ ਮਸਾਂ ਹਟਾਇਆ ਮੈਂ। ਕਹਿੰਦੀ ਕੀ ਹੁੰਦਾ, ਕੀ ਹੁੰਦਾ? ਹੁੰਦਾ ਕਿਉਂ ਨਹੀਂ, ਵਿਚਾਰ ਇਹ ਪੂਰੀ ਕਰਨੀ ਚਾਹੀਦੀ ਹੈ। ਜੇ ਦੋ ਦਿਨ ਨਾ ਨਹਾਉਂਗੇ ਫਿਰ ਕੀ ਹੋ ਜਾਊਗਾ ਤੁਹਾਨੂੰ?
ਚੱਲ ਕੋਈ ਨਾ ਕੁੜੀਏ, ਹੁਣ ਮੰਮੀ ਨੇ ਸਮਝਾਤਾ ਨਾ, ਵਿਚਾਰ ਕਰਿਆ ਕਰੋ। ਮੰਗਲਵਾਰ ਨੂੰ ਸਿਰ ਨਾ ਨਹਾਇਆ ਕਰੋ, ਵੀਰਵਾਰ ਨੂੰ ਨਾ ਨਹਾਇਆ ਕਰੋ, ਵਾਰ ਦਾ ਵਿਚਾਰ ਕਰਿਆ ਕਰੋ। ਤੇ ਹੋਰ ਬਹੁਤ ਦਿਨ ਹੁੰਦੇ ਨਹਾਉਣ ਨੂੰ, ਐਤਵਾਰ ਨੂੰ ਨਹਾ ਲਈਆਂ, ਸੋਮਵਾਰ ਨੂੰ ਨਹਾ ਲਈਆਂ, ਬੁੱਧਵਾਰ ਹੁੰਦਾ ਗਾ, ਸ਼ੁੱਕਰਵਾਰ ਹੁੰਦਾ ਵਿੱਚ। ਥੋੜ੍ਹੀ ਜਿਹੀ ਤੁਸੀਂ ਵੀ ਵਿਚਾਰ ਰੱਖਿਆ ਕਰੋ। ਮੈਂ ਵੀ ਵਿਚਾਰ ਰੱਖਿਆ ਕਰੂੰਗੀ, ਹੁਣ ਮੈਨੂੰ ਵੀ ਸਮਝ ਆ ਗਈ।
ਕਾਹਨੂੰ ਵੀਰ, ਇਹ ਤਾਂ ਪੜ੍ਹੇ ਲਿਖੇ ਜਵਾਕ ਨਾ ਜਮੇ ਹੀ ਨਹੀਂ ਵਿਚਾਰ ਕਰਦੇ। ਖੋਲ ਉਹੀ ਗੱਲ, ਖੋ- ਖੋਲਣ ਨੂੰ ਝਾਟਾ ਤਿਆਰ ਸੀ, ਮਸਾਂ ਹਟਾਈਏ।
ਚੱਲ ਕੋਈ ਨੀ ਏਕਮ, ਤੂੰ ਮਾਰ ਲੈ ਝਾੜੂ ਤੇ ਤੂੰ ਧੋ ਲੈ ਭਾਂਡੇ, ਮੈਂ ਦੇਖਦੀ ਹਾਂ ਪਸ਼ੂਆਂ ਕੰਨੀ ਕੋਈ ਕੰਮ।
ਮੰਮੀ, ਮੈਂ ਥੋੜ੍ਹੇ ਆਥਣੇ ਠਹਿਰ ਕੇ ਜੇ ਮਾਰ ਲਾਂ ਝਾੜੂ ਮੈਂ ਫਿਰ।
ਲੈ ਫੇਰ ਉਹੀ ਗੱਲ, ਆਥਣੇ ਮਾਰ ਦੂੰ। ਆਥਣੇ ਵੀਰ ਝਾੜੂ ਨਹੀਂ ਮਾਰਦੇ ਹੁੰਦੇ, ਮਾੜਾ ਹੁੰਦਾ। ਕੀ ਹੈ ਕਿ ਫਲਾਣਾ ਤੁਹਾਡੇ ਤਾਂ ਝਾੜੂ ਵੱਜ ਗਿਆ। ਆਥਣੇ ਨੀ ਝਾੜੂ ਮਾਰਦੇ ਹੁੰਦੇ ਟਾਈਮ ਨਾਲ। ਅੱਗੇ ਬੁੜੀਆਂ ਸੀਗੀਆਂ, ਅੱਗੇ ਚਾਰ ਵਜੇ ਉੱਠ ਕੇ ਕੰਮ ਕਰਦੀਆਂ ਹੈ, ਅੱਠ ਨੌ ਵਜੇ ਨੂੰ ਕੰਮ ਨਿਬੇੜ ਦਿੰਦੀਆਂ, ਖੇਤ ਰੋਟੀ ਭੇਜਦੀਆਂ ਦਸ ਦਸ ਬੰਦਿਆਂ ਦੀ। ਹੁਣ ਤਾਂ ਘਰੇ ਨੀ ਖਾਣਾ ਪਕਾਉਣਾ ਹੁੰਦਾ, ਉਹੀ ਆ ਕਿ ਤੂੰ ਕਰ ਲੈ, ਮੈਂ ਕਰ ਲੂੰ, ਤੂੰ ਕਰ ਲੈ। ਹੁਣ ਤਾਂ ਘਰ ਦਾ ਕੰਮ ਨਹੀਂ ਹੁੰਦਾ, ਖੇਤ ਕਿੱਥੋਂ ਪਹੁੰਚ ਜਾਣਗੀਆਂ? ਆਥਣੇ ਤੁਹਾਨੂੰ ਕਿੰਨੇ ਵਾਰੀ ਕਿਹਾ ਵੀ ਆਥਣੇ ਝਾੜੂ ਨਾ ਮਾਰਿਆ ਕਰੋ, ਮੰਜੇ ਤੇ ਬਹਿ ਕੇ ਪੈਰ ਨਾ ਹਿਲਾਇਆ ਕਰੋ ਭਾਈ, ਬਾਰ ਮੰਗਲਵਾਰ ਨੂੰ ਸਿਰ ਨਾ ਨਹਾਇਆ ਕਰੋ। ਹੈਂ, ਵਹਿਮ ਹੈ ਇਹ, ਵਹਿਮ, ਤੁਸੀਂ ਤਾਂ ਵਹਿਮ ਮੰਨ- ਮੰਨਦੇ ਹੋ, ਵਹਿਮ ਨਹੀਂ ਹੈਗਾ, ਇਹ ਵਿਚਾਰ ਹੈ ਵੀਰ। ਆਖੇ ਲੈ
ਪਹਿਲਾਂ ਵਾਲੇ ਪਹਿਲਾਂ ਵਾਲੇ ਬੁੜੇ ਵਿਚਾਰ ਕਰਦੇ ਹੁੰਦੇ ਸੀ, ਆਪਾਂ ਕਰਦੇ ਨਹੀਂ ਹੁਣ। ਤੁਸੀਂ ਵੀ ਸਮਝ ਲਓ ਕਿ ਗਾਹਾਂ ਤੁਹਾਡੇ ਕੰਮ ਆਉਣਗੀਆਂ ਚੀਜ਼ਾਂ।
ਫਿਰ ਪਹਿਲਾਂ ਇਹ ਫਿਰ ਸੌਖੇ ਵੀ ਬਹੁਤ ਸੀ, ਕਦੇ ਸੁਣਿਆ ਸੀ ਵੀ ਮਾਂ ਪਿਓ ਦੇ ਹੁੰਦੇ ਧੀ ਪੁੱਤ ਦੀ ਮੌਤ ਹੋ ਗਈ?
ਹਾਂ, ਇਹ ਤਾਂ ਹੈ।
ਹੁਣ ਤਾਂ ਲੈ ਲਹਾਂਦੇ ਜਾਂਦੇ ਨੇਗੇ।
ਹਾਂ ਤਾਂ ਹੁਣ ਤਾਂ ਨਾਲ ਵੀ ਮਾਂ ਪਿਓ ਤਾਂ ਮੰਜੇ 'ਚ ਬੈਠੇ ਹੁੰਦੇ ਆ ਤੇ ਧੀ ਪੁੱਤ ਦੀ ਮੌਤ ਹੋ ਜਾਂਦੀ ਹੈ।
ਤੇ ਜੇ ਵਹਿਮ ਨਹੀਂ ਕਰਦੇ, ਅਕੇ ਤੁਸੀਂ ਤਾਂ ਵਹਿਮ ਕਰਦੇ ਹੋ, ਵਹਿਮ ਨਹੀਂ ਹੈਗਾ ਇਹ।
ਇੰਨਾ ਤਾਂ ਮੰਮੀ ਦੇਖ ਮੈਨੂੰ ਵੀ ਨਹੀਂ ਪਤਾ ਸੀ, ਦੇਖ ਇੰਨੀ ਤਾਂ ਮੇਰੀ ਵੀ ਉਮਰ ਨਹੀਂ। ਚੱਲ ਤੂੰ ਸਮਝਾਤਾ, ਅਸੀਂ ਸਮਝ ਲਿਆ, ਗਾਹਾਂ ਤੋਂ ਉਹ ਕੰਮ ਨਾ ਕਰਿਆ ਕਰਾਂਗੇ।
ਬਸ ਉਹ ਤੂੰ ਗਾਹਾਂ ਕੁੜੀਆਂ ਨੂੰ ਵੀ ਸਮਝਾ ਦੇ ਵੀਰ, ਮੈਂ ਤਾਂ ਤੈਨੂੰ ਕਹਿਣਾ ਸੀ ਕਹਿ ਤਾ। ਜੇ ਉਹੀ ਗੱਲ ਵਿਚਾਰ ਕਰੋਗੇ ਤਾਂ ਚੰਗੇ ਰਹੋਗੇ, ਸੌਖੇ ਰਹੋਗੇ, ਤੇ ਨਹੀਂ ਤੁਹਾਡੀ ਮਰਜ਼ੀ ਹੈ। ਮੈਂ ਤਾਂ ਚੱਲ ਕਰ ਲੋ ਕੰਮ ਧੰਦਾ, ਧੁੱਪ ਚੜੀ ਜਾਂਦੀ ਹੈ, ਜਾ ਉੱਠ ਖੜੋ। ਲੈ ਆਹ ਕੀ ਕੀਤਾ ਹੈਗਾ ਤੂੰ? ਜੂਠਾ ਗਲਾਸ ਪੁੱਤ ਉੱਤੇ ਧਰਤਾ। ਸੌ ਕੋਈ ਆਪਣੇ ਆ ਜਾਂਦਾ ਪਾਣੀ ਧਾਣੀ ਪੀਣ ਵਾਲਾ, ਕੋਈ ਅੰਮ੍ਰਿਤ ਛਕੇ ਵਾਲਾ ਹੀ ਆ ਜਾਂਦਾ ਹੈਗਾ। ਐਂ ਜੂਠਾ ਗਲਾਸ ਥੋੜੇ ਉੱਤੇ ਧਰਦੇ ਹੁੰਦੇ ਨੇ, ਮਾੜਾ ਮੋਟਾ ਦੇਖਿਆ ਕਰੋ। ਹੁਣ ਤੁਸੀਂ ਮਟਿਆਰਾਂ ਹੋ ਗਏ, ਨਿਆਣੀਆਂ ਨਹੀਂ ਹੈਗੀਆਂ।
ਚੱਲ ਚੰਗਾ ਮੰਮੀ, ਮੈਂ ਭੁੱਲ ਗਈ।
ਭੁੱਲ ਗਈ ਨਹੀਂ, ਮਾੜਾ ਮੋਟਾ ਧਿਆਨ ਦਿਆ ਕਰੋ ਕੰਮ ਤੇ, ਠੀਕ ਹੈ ਨਾ? ਕੋਈ ਸੌ ਆ ਜਾਂਦਾ ਆਪਾਂ ਨੂੰ ਪਾਣੀ ਧਾਣੀ ਪੀਣ ਵਾਲਾ, ਅਗਲਾ ਕਹਿੰਦਾ ਲੈ ਇਹ ਜੂਠ ਹੀ ਪਿਆਈ ਜਾਂਦੇ ਨੇ, ਕੋਈ ਵਿਚਾਰ ਹੀ ਨਹੀਂ ਕਰਦੇ ਇਹ ਮਾੜੀ ਮੋਟੀ।
ਮੈਂ ਰੱਖ ਦਿੰਦੀ।
ਰੱਖਿਆ।
ਤੂੰ ਹੁਣ ਤਾਂ ਸੀ ਪੈਰਾਂ ਨੂੰ ਕੀ ਲੱਗਿਆ ਸੀ ਤੇਰੇ? ਦੋ ਤਿੰਨ ਵਾਰ ਧੋ ਲਿਆ ਕਹਿ ਦਿੰਦੇ ਨੇ।
ਹੱਥ 'ਚ ਰਹਿ ਗਏ, ਹੱਥ 'ਚ ਵੀ ਧੋਈ ਆ।
ਨਾ ਤੂੰ ਕਰਦੀ ਕੀ ਫਿਰਦੀ ਹੈ ਹਰਮਨ?
ਮੰਮੀ, ਹੱਥ ਧੋ ਕੇ ਆਈ ਆ।
ਤੈਨੂੰ ਘੰਟਾ ਹੋ ਗਿਆ, ਕਦੇ ਤੂੰ ਪੈਰ ਧੋ ਲੈ, ਕਦੇ ਤੂੰ ਹੱਥ ਧੋ ਲੈ। ਕੀ ਤੇਰੇ ਹੱਥਾਂ ਪੈਰਾਂ ਨੂੰ ਕੜੀ ਲੱਗੀ ਹੈ?
ਮਿ-
ਅਗਲਾ ਕਹਿੰਦਾ ਨਹੀਂ ਹੁੰਦਾ ਕਿ ਧੋਤੇ ਪੈਰਾਂ ਵਾਲਾ।
ਮੰਮੀ, ਮਿੱਟੀ ਲੱਗ ਜਾਂਦੀ ਆ, ਬਾਹਰ ਸਾਰਾ ਕੁਝ ਪੱਟ ਰੱਖਿਆ ਹੈਗਾ ਗਲੀ 'ਚ।
ਮਿੱਟੀ ਨੂੰ ਤੂੰ ਦੱਸ ਕੀ ਕਰਦੀ ਹੈ? ਤੂੰ ਹੀ ਬ- ਬਿੰਦਕ ਤੋਂ ਪੈਰ ਧੋ ਲਏ, ਬਿੰਦਕ ਤੋਂ ਹੱਥ ਧੋ ਲਏ। ਹੱਥ ਪੈਰ ਧੋਤੇ ਨੇ ਮਾੜੇ ਹੁੰਦੇ ਨਾ।
ਚੱਲ ਚੰਗਾ ਮੰਮੀ, ਮੈਂ ਭੁੱਲ ਗਈ ਸੀਗੀ, ਅੱਗੇ ਤੋਂ ਤੋਂ ਨਾ ਧੋਇਆ ਕਰੂੰਗੀ।
ਫਿਰ ਕਹਿੰਦੇ ਨੀ ਹੋ ਕਿ ਬੇਬੇ ਵਿਚਾਰ ਕਰਦੀ ਹੈ, ਬੇਬੇ ਨੇ ਵਿਚਾਰ ਕਰਨੀ ਹੈ। ਅੱਗੇ ਵੀ ਅਗਲਾ ਅੱਗੇ ਤਾਂ ਕੰਮ ਕਰਕੇ ਵੀ ਨਾ, ਅੱਗੇ ਸਿਆਣੀਆਂ ਬੁੜੀਆਂ ਪਤਾ ਕੀ ਕਹਿੰਦੀਆਂ, ਗੋਹਾ ਕੂੜਾ ਕਰਕੇ ਨੀ ਪੈਰ ਧੋਂਦੇ ਹੁੰਦੇ ਸੀ, ਰੋਟੀ ਪਕਾ ਕੇ ਨੀ ਪੈਰ ਧੋਂਦੇ ਹੁੰਦੇ ਸੀ। ਅੱਗੇ ਇੰਨੀ ਬਰਕਤ ਸੀ ਲੋਕਾਂ ਦੇ ਕੰਮਾਂ 'ਚ। ਹੁਣ ਤਾਂ ਉਹੀ ਗੱਲ, ਧੋਤੇ ਖੁਰਾਂ ਵਾਲੀਆਂ, ਰੋਟੀ ਪਕਾਈ ਤਾਂ ਵੀ ਪੈਰ ਧੋ ਲਏ, ਜੇ ਗੋਹਾ ਸਿੱਟਿਆ ਤਾਂ ਵੀ ਪੈਰ ਧੋ ਲਏ, ਤੇ ਫਿਰ ਉਹ ਬਰਕਤ ਕਿੱਥੋਂ ਰਹੂਗੀ ਘਰ 'ਚ?
ਚੱਲ ਕੋਈ ਨੀ ਮੰਮੀ, ਅੱਗੇ ਤੋਂ ਨਾ ਧੋਇਆ ਕਰੂੰਗੀ ਫਿਰ ਮੈਂ।
ਅੱਗੇ ਤਾਂ ਇੱਕ ਵਾਰੀ ਨਹਾਉਂਦੀਆਂ ਨਾ, ਉਹਦੇ ਹੱਥ ਪੈਰ ਧੋਂਦੀਆਂ, ਬਿੰਦੇ ਬਿੰਦੇ ਨੀ ਹੱਥ ਪੈਰ। ਹੁਣ ਤਾਂ ਮਾੜਾ ਜਿਹਾ ਕੰਮ ਕਰਿਆ ਹੱਥ ਧੋ ਲਏ, ਮਾੜਾ ਜਿਹਾ ਕੰਮ ਕਰਿਆ ਪੈਰ ਧੋ ਲਏ। ਨੰਗੇ ਸਿਰ ਅੱਗੇ ਬੁੜੀ ਆਟਾ ਨੀ ਢੋਲੀ ਚੋਂ ਕੱਢਦੀ ਸੀ, ਨੰਗੇ ਸਿਰ ਆਟਾ ਨੀ ਗੁੰਨਦੀ ਸੀ, ਨੰਗੇ ਸਿਰ ਰੋਟੀ ਨੀ ਪਕਾਉਂਦੀ ਸੀ। ਅੱਗੇ ਇੰਨੀਆਂ ਵਿਚਾਰਾਂ ਹੁੰਦੀਆਂ, ਹੁਣ ਤਾਂ ਕੋਈ ਵਹਿਮ ਹੀ ਨਹੀਂ ਕਰਦੀ।
ਚੱਲ ਕੋਈ ਨੀ।
ਫਿਰ ਉਹ ਉਹ ਜਿਹੇ ਜਿਹਾ ਉਹੀ ਗੱਲ ਲੋਕ ਹੋ ਗਏ, ਉਹੋ ਜਿਹਾ ਰੱਬ ਹੋ ਗਿਆ। ਫਿਰ ਹੁਣ ਮੌਤਾਂ ਵੀ ਤਾਂ ਹੀ ਵਧੀਆ ਪਈਆਂ।
ਚੱਲ ਕੋਈ ਨੀ ਮੰਮੀ।
ਲੈ ਮੈਂ ਜਾ ਹੀ ਆਵਾਂ, ਮਾੜਾ ਜਿਹਾ ਕੰਮ ਕਾਰਡ ਜੇ ਬਣਾ ਕੇ ਲਿਆਉਣੇ ਸੀਗੇ, ਦੇ- ਪੁੱਛ ਕੇ ਆਉਣੀ ਆ ਕੀ ਕਹਿੰਦੇ ਨੇ।
ਜਾਈ ਆਵਾਂ, ਉਹਦੇ ਤਾਂ ਨਹੀਂ ਜਾਇਆ ਗਿਆ।
ਮੰਮੀ।
ਨਹੀਂ ਬਾਗਰੂ ਨੀ ਹੁਣ ਇਹਨੇ ਬੋਲ ਮਾਰ। ਹਾਂ।
ਮੈਂ ਤਾਂ ਤੈਨੂੰ ਇਹੀ ਕਹਿੰਦੀ ਸੀ, ਮੈਂ ਤੇਰੇ ਕਾਗਜ਼ ਤਾਂ ਘਰੇ ਰਹਿ ਗਏ।
ਨਹੀਂ ਵਾਹ, ਪਹਿਲਾਂ ਤਾਂ ਤੂੰ ਖਾਲੀ ਬੱਠਲ ਲੈ ਕੇ ਮੇਰੇ ਮੱਥੇ ਵੱਜੀ, ਹੁਣ ਜੇ ਮੈਂ ਜਾਂਦੀ ਸੀ ਤਾਂ ਹੁਣ ਮੈਨੂੰ ਊਂ ਬੋਲ ਮਾਰਤਾ। ਮੈਂ ਤਾਂ ਜਾਂਦੀ ਨਹੀਂ, ਕਿਹੜਾ ਮੇਰਾ ਕੰਮ ਬਣੂਗਾ? ਤੁਸੀਂ ਤਾਂ ਲਹੂ ਪੀ ਲਿਆ ਮੇਰਾ।
ਫਿਰ ਊਂ ਵੀ ਤਾਂ ਤੇਰੀ ਪਕਾਈ ਹੁੰਦੀ, ਮੈਂ ਤਾਂ ਤੈਨੂੰ ਸਹੀ ਉਹ ਕਿਹਾ ਵੀ ਕਾਗਜ਼ ਪ- ਤੇਰੇ ਘਰੇ ਪਏ ਨੇ।
ਤੇ ਫਿਰ ਮੈਨੂੰ ਪਹਿਲਾਂ ਦੱਸ ਦਿੰਦੀ, ਤੁਰਨ ਤੋਂ ਪਹਿਲਾਂ ਮੈਨੂੰ ਮੇਰੇ ਯਾਦ ਕਰਾ।
ਮੈਨੂੰ ਹੁਣ ਕੀ ਪਤਾ ਮੈਂ ਚੱਕ ਲਏ ਹੋਣਗੇ।
ਮੈਂ ਤਾਂ ਜਾਂਦੀ ਨਹੀਂ, ਆ ਬੈਠੀ ਹਾਂ ਮੈਂ।
ਉਹ ਤੇਰੀ ਮਰਜ਼ੀ ਆ।
ਕਿਹੜੇ ਤੁਸੀਂ ਕੰਮ ਕਰਨ ਬਣਨ ਦੇਵੋਗੇ ਮੇਰੇ ਖਸਮਾਂ ਨੂੰ, ਲਹੂ ਪੀ ਲਿਆ। ਉਹ ਅਹ, ਮੱਥੇ ਵੱਜੀ ਖਾਲੀ ਬੱਠਲ ਲੈ ਕੇ, ਜੇ ਹੁਣ ਜਾਣ ਲੱਗੀ ਤਾਂ ਹੁਣ ਮੰਮੀ ਵੀ ਤੂੰ ਪਹਿਲਾਂ ਯਾਦ ਕਰਾ ਦੇ, ਮਗਰੋਂ ਬੋਲ ਮਾਰਦੀ ਐ, ਫਿਰ ਆ ਕੇ ਤੂੰ ਵਹਿਮ ਕਰਦੀ ਐ। ਇਹ ਵਹਿਮ ਨਹੀਂ ਹੈਗੇ। ਹੁਣ ਮੇਰਾ ਕਿਹੜਾ ਕੰਮ ਬਣੂ? ਮੈਂ ਤਾਂ ਜਾਂਦੀ ਨਹੀਂ, ਦੇਖੀ ਜਾਊ।